ਆ ਇੱਥੋਂ ਦੇ ਚੋਬਰ ਹੈ ਇਦਾਂ ਆ ਕੰਮ ਕਰਦੇ ਆ ਇਹ। ਆਵੇ ਆਵੇ, ਇਹ ਨਾ ਦਾ ਪੁਲਿਸ ਨੂੰ ਪ੍ਰਵਾਹ ਮੰਨਦੇ ਆ। ਆਵੇ ਆਵੇ, ਸਟੰਟ ਕਰਾਊ। ਓਏ ਓਏ ਓਏ, ਚੈੱਕ, ਓਏ ਇਦਾਂ ਕਰਦੇ ਆ। ਔਖਾ ਤਾਰਨਾ, ਐਨ ਸਿੱਧਾ ਸਿੱਧਾ ਤਾਰ ਲੈਣਾ ਇਹਨੇ। ਉਹ ਦੋ ਡੈਕ ਹੁੰਦੇ ਆ ਤੇ ਉੱਪਰਲੇ ਡੈਕ ਤੇ ਆ ਜਿਹੜਾ ਟਰੱਕ ਥੋੜਾ ਔਖਾ ਹੋ ਜਾਂਦਾ ਵਾ। ਇਦਾਂ ਕਰਕੇ ਆਈ ਰਾਤ ਨੂੰ ਨਾ, ਫਿਰ ਸਾਰੇ ਟਰੱਕਾਂ ਟਰੁੱਕਾਂ ਵਾਲੇ ਇੱਕ ਦੂਜੇ ਨੂੰ ਜਿੱਦਾਂ ਹੈਲੋ ਹਾਈ ਕਰਦਾ ਬੰਦਾ, ਇਦਾਂ ਕਰਕੇ ਇਦਾਂ ਰਾਹ ਭਜਾਉਂਦੇ ਆਏ ਆ। ਆਹ ਫੈਰੀ ਲੱਗੀ ਇੱਧਰਲੇ ਪਾਸੇ ਤੇ ਉਹ ਬੰਦ ਕਰੀ ਜਾਂਦੇ ਆ ਰੈਂਪ। ਉਹ ਇਦਾਂ ਆ ਐਡਾ ਵੱਡਾ ਰੈਂਪ ਹੁੰਦਾ ਜਿਹੜਾ ਜਿੱਥੋਂ ਟਰੱਕ ਚੜਾਉਂਦੇ ਆ। ਇਹਨੂੰ ਹੁਣ ਬੰਦ ਕਰਕੇ ਇੱਥੋਂ ਇਹਨੂੰ ਤੋਰ ਲੈਣਾ। ਦੂਜੀ ਫੈਰੀ ਵੀ ਇੱਥੋਂ ਹੀ ਗਈ ਆ ਹਜੇ, ਇੱਥੇ ਇੱਧਰਲੇ ਪਾਸੇ ਲੱਗੀ ਵੀ ਸੀਗੀ, ਉਹ ਇੱਥੋਂ ਗਈ ਆ। ਤੇ ਇਹ ਆ ਹੁਣ ਚੱਲੀ ਆ, ਬੰਦ ਕਰੀ ਜਾਂਦੇ, ਸਾਰਾ ਲੋਡ ਕਰ ਲਿਆ। ਬਹੁਤ ਕਾਰਾਂ ਕੂਰਾਂ 'ਚ ਬਿਜੀ ਸੀਗੀ, ਟਰੱਕਾਂ ਇੰਨੀਆਂ ਨਹੀਂ ਤਾਂ ਨਾ ਆਮ ਆ ਟਰੱਕਾਂ ਦੀ ਪਾਰਕਿੰਗ ਸਾਰੀ ਭਰੀ ਹੁੰਦੀ ਆ ਆਹ। ਪਰ ਆਹ ਛੁੱਟੀਆਂ ਛੱਟੀਆਂ ਕਰਕੇ ਤੇ ਉਹ ਧੂੰਆਂ ਉਹ ਹੋ ਗਈ ਸਟਾਰਟ। ਉਹ ਸ਼ਿਆ ਇਹਨਾਂ ਦੇਸ਼ਾਂ 'ਚ ਵੀ ਵਿੱਚ ਵਿੱਚ ਹੈਗਾ ਹਾਲਾਤ ਆ। ਕਿੰਨਾ ਟਾਈਮ ਹੀ ਧੂੰਆਂ ਕੱਢੂਗੀ ਇੱਦਾਂ ਨਾ। ਤੇ ਆਹ ਪਾਰਕਿੰਗ ਸਾਰੀ ਭਰੀ ਹੁੰਦੀ ਉਧਰ ਤੱਕ, ਤੇ ਅੱਜ ਕੋਈ ਟਰੱਕ ਨਹੀਂ, ਸਾਰੇ ਲੈ ਗਏ, ਟ੍ਰੇਲਰ ਟਰੂਲਰ ਲੈ ਕੇ ਚੱਲ ਗਏ। ਤੇ ਆ ਵੀ ਚੱਲ ਗਿਆ ਇੱਥੋਂ, ਆ ਫੈਰੀ ਚੱਲ ਗਈ ਆ। ਹੁਣ ਟ੍ਰੇਲਰ ਉਡੀਕਦੇ, ਜਦੋਂ ਫੈਰੀ ਆਉਂਦੀ ਆ ਫਿਰ ਤੁਹਾਨੂੰ ਵਿਖਾਉਂਦੇ ਇੱਥੋਂ, ਫਿਰ ਟ੍ਰੇਲਰ ਲੈ ਕੇ ਫਿਰ ਚੱਲਾਂਗੇ। ਆ ਬੰਦ ਕਰੀ ਜਾਂਦੇ ਆ ਇਹਨੂੰ, ਤੁਰਦੀ ਨੂੰ ਵਿਖਾਉਂਦੇ ਤੁਹਾਨੂੰ ਜਦੋਂ ਤੁਰੀ ਨਾ। ਉਹ ਆਪਣਾ ਲਾਈ ਜਾਂਦੇ ਸਿਸਟਮ ਜਿਹੜਾ, ਉਹ ਰੱਸੇ ਰੁੱਸੇ ਹੁੰਦੇ ਆ, ਇਕੱਠੇ ਕਰੀ ਜਾਂਦੇ। ਬਸ ਹੁਣ ਤੁਰਨ ਵਾਲੀ ਗਈ ਆ ਦੋ ਚਾਰ ਮਿੰਟਾਂ ਦੇ ਵਿੱਚ। ਆਖਰਕਾਰ ਅਠਾਰਾਂ ਉੱਨੀ ਘੰਟਿਆਂ ਦੀ ਵੇਟ ਤੋਂ ਬਾਅਦ ਫੈਰੀ ਆ ਗਈ ਹੈ। ਉਹ ਆ ਗਈ ਇਹਨੇ ਹੁਣ ਸਿੱਧਾ ਜਾਣਾ, ਫਿਰ ਰਿਵਰਸ ਕਰਕੇ ਇੱਧਰ ਨੂੰ ਲਾਊਗਾ। ਇੱਥੇ ਆ ਸਾਹਮਣੇ ਆ ਜਿੱਥੇ ਟਾਇਰ ਟੂਰ ਜੇ ਲੱਗੇ ਆ, ਉਹ ਚੱਲਿਆ। ਉਹ ਮਤਲਬ ਛੋਟੀਆਂ ਟੱਗ ਬੋਟਾਂ ਜਿਹੀਆਂ, ਉਹ ਖਿੱਚ ਕੇ ਉਹ ਆਪਦਾ ਪਾਰਕਿੰਗ ਵਾਲਾ ਸਿਸਟਮ ਕਰਦੇ ਹੋਣੇ ਉਹਦੇ ਵਿੱਚ। ਉਹ ਆ ਗਈ ਹੌਲੀ ਹੌਲੀ ਇਹਨੇ ਕਰਕੇ ਲਾਉਂਦੇ ਇਹਨੂੰ, ਫੇਰ ਹੌਲੀ ਹੌਲੀ ਕੱਢਣਗੇ ਟ੍ਰੇਲਰ। ਜੋ ਦੁਪਹਿਰੇ ਤੁਹਾਨੂੰ ਵਿਖਾਇਆ ਸਾਰੀ ਪਾਰਕਿੰਗ ਖਾਲੀ ਸੀਗੀ, ਤੇ ਹੁਣ ਉਸ ਵੇਖ ਸਕਦੇ ਤੁਸੀਂ ਭਰ ਹੀ ਗਈ ਤਕਰੀਬਨ, ਕੋਈ ਟਾਵੇਂ ਟਾਲੀ ਪਾਰਕਿੰਗ ਖਾਲੀ ਹੈ। ਉਡੀਕਦਿਆਂ ਨੂੰ ਇੰਨਾ ਟਾਈਮ ਆ। ਇਹਨਾਂ ਲਾਤੀ ਪਾਰਕਿੰਗ ਇੱਥੇ ਹੁਣ, ਤੇ ਉਹ ਟੱਗ ਬੋਟ ਨਾਲ ਖਿੱਚ ਕੇ ਸੂਤ ਸਾਤ ਕਰਕੇ ਇਹਨਾਂ ਲਾਤੀ ਹੈ। ਉਹ ਉਥੋਂ ਖੋਲਣਗੇ ਰੈਂਪ, ਤੇ ਉਹ ਵਿੱਚ ਤੁਹਾਨੂੰ ਦਿਖਦਾ ਹੋਣਾ ਵਾ ਟ੍ਰੇਲਰ ਖੜਾ, B-Train ਖੜੀ ਆ ਉਹਦੇ ਅੱਗੇ। ਸ਼ਾਇਦ ਵੀਡੀਓ 'ਚ ਦਿਖਦਾ ਕਿ ਨਹੀਂ ਪਤਾ ਨਹੀਂ, ਉਹਦੇ ਅੱਗੇ ਲੱਗਾ ਹੁੰਦਾ ਇਹਨਾਂ ਕੋਲ ਬੱਗੀਆਂ ਜਿਹੀਆਂ, ਉਹਦੇ ਨਾਲ ਫਿਰ ਉਹ ਬਾਹਰ ਕੱਢ ਕੱਢ ਲਈ ਜਾਂਦੇ ਟ੍ਰੇਲਰ B-Train ਸਾਰਾ। ਤੇ ਆਪਾਂ ਹੁਣ ਚੱਲਦੇ ਹਾਂ, ਆਪਾਂ ਵੀ ਉੱਧਰਲੇ ਪਾਸੇ ਚੱਲੀਏ ਜਿੱਧਰ ਲੈ ਕੇ ਆਉਂਦੇ ਤੁਹਾਨੂੰ ਵਿਖਾਉਂਦੇ ਹਾਂ।
ਕਰਦੇ ਸਟਾਰਟ ਇਹਨੂੰ, ਪੰਜ ਦਸ ਮਿੰਟ ਸਟਾਰਟ ਰਹਿਣ ਦਿੰਦੇ ਆ, ਉਦੋਂ ਨੂੰ ਇਹਨਾਂ ਨੇ ਟਾਈਮ ਲਾ ਦੇਣਾ ਬਾਹਰ ਕੱਢਣ ਨੂੰ। ਆਹ ਹਰੇ ਜਿਹੇ ਟ੍ਰੇਲਰ ਦੇ ਪਰਲੇ ਪਾਸੇ B-Train ਲੱਗੀ ਲੱਗਦੀ ਆਪਣੀ। ਚਲੋ ਚੱਲਦੇ ਹਾਂ ਆਪਾਂ ਵੀ ਉੱਧਰ ਨੂੰ। ਹਾਂਜੀ, ਆਹ ਜਿਹੜੇ ਟ੍ਰੇਲਰ ਆ ਇੱਧਰ ਨੂੰ ਮੂੰਹ ਕਰਕੇ ਖੜੇ ਆ, ਇੱਧਰ ਨੂੰ ਆਪਣੇ ਵੱਲ ਨੂੰ, ਇਹ ਹੈਗੇ ਇਹ ਫੈਰੀ ਦੇ ਉੱਤੇ ਚੜ੍ਹਨੇ ਆ ਟਾਈਮ। ਤੇ ਆਪਾਂ ਜਿੱਥੇ ਜਾਣਾ ਵਾ ਉਹ ਹੈਗਾ ਉੱਧਰਲੇ ਪਰਾਂ ਨੂੰ ਮੂੰਹ ਕਰਕੇ ਉਹਨਾਂ ਨੇ ਲਾਉਣੇ ਆ, ਜਿਹੜੇ ਉੱਧਰਲੇ ਪਾਸੇ ਨੂੰ ਆਉਣਗੇ। ਉੱਥੇ ਚੱਲ ਕੇ ਖੜ੍ਹਦੇ ਆ। ਇੱਦਾਂ ਲੱਗੇ ਜਿਹੜੇ ਛੱਡ ਜਾਂਦੇ ਜਿੱਦਾਂ ਕੰਪਨੀਆਂ ਦੇ ਡਰਾਈਵਰ ਜਾਂ ਕੰਪਨੀ ਵਾਲੇ ਆਪ ਜਿਹੜੇ ਵੀ ਓਨਰ ਡਰਾਈਵਰ ਆ। ਤੇ ਇੱਥੇ ਲਾ ਦੀ ਆਪਾਂ ਪਾਰਕਿੰਗ। ਹੁਣ ਇੱਥੇ ਬਸ ਆਪਣੇ ਇੱਧਰ ਨੂੰ ਮੂੰਹ ਕਰਕੇ ਟ੍ਰੇਲਰ ਲਿਆਉਣਗੇ। ਉਹ ਸਾਰੇ ਚੜ੍ਹਨ ਵਾਲੇ ਖੜ੍ਹੇ, ਉਹ ਖੋਲੀ ਜਾਂਦੇ ਰੈਂਪ ਤੇ ਖੋਲ ਕੇ ਉਹ ਲਿਆਉਣਗੇ। ਬਸ ਵੀਹ ਪੱਚੀ ਮਿੰਟ 'ਚ ਖਾਲੀ ਕਰ ਦੇਣਗੇ ਸਾਰਾ। ਹਾਂਜੀ, ਆਹ ਟਰੱਕ ਨਿਕਲੀ ਜਾਂਦੇ ਹੁਣ। ਪਹਿਲਾਂ ਜਿਹੜੇ ਆਪ ਡਰਾਈਵਰ ਵਿੱਚ ਜਾਂਦੇ ਉਹ ਕੱਢਦੇ ਆ, ਫਿਰ ਲਿਆਉਣਗੇ ਟ੍ਰੇਲਰ ਕੱਢ ਕੇ। ਇਹ ਆਪਦੇ ਜਿੱਦਾਂ ਜਾਂ ਜੇ ਡਰਾਈਵਰ ਵੀ ਨਹੀਂ ਗੇ ਜਾਂ ਫੈਰੀ ਵਾਲਿਆਂ ਦੇ ਰੱਖ ਛੱਡ ਕੇ ਜਾਂਦੇ ਹੁੰਦੇ ਆ, ਉਹ ਫੈਰੀ ਵਾਲੇ ਆਪ ਕੱਢ ਦਿੰਦੇ ਆ। ਉਹ ਵੀ ਇੱਥੇ ਨਾਲ ਹੀ ਪਾਰਕ ਹੁੰਦੇ ਆ। ਇੱਥੇ ਕਿੰਨੇ ਟਾਈਮ ਦੇ ਇੰਤਜ਼ਾਰ ਤੋਂ ਬਾਅਦ ਹੁਣ ਟ੍ਰੇਲਰ ਲਿਆਉਣ ਲੱਗਿਆ। ਉਹ ਆ ਗਈ B-Train ਆਪਣੀ, ਉਹ ਲਾਲ ਜੀ ਆ ਗਈ, ਕਿਆ ਬਾਤ ਹੈ। ਕਰਦੇ ਹੁੱਕ ਤੇ ਫਿਰ ਚੱਲਦੇ ਆ। ਉਹ ਪਿੱਛੇ ਕੱਢੀ ਜਾਂਦੇ ਆ ਇੱਦਾਂ ਦੇ ਆ ਜਿਹੜਾ ਤੁਸੀਂ ਵੇਖਦੇ ਹੋਣੇ ਕੈਮਰੇ 'ਚ ਆ ਪੀਲਾ ਜਿਹਾ। ਤੇ ਬਸ ਇਹਨੇ ਟਰੈਕਟਰ ਜਿਹਾ ਹੁੰਦਾ, ਇਹਨੇ ਲਾ ਕੇ ਮਿੰਟ 'ਚ ਹੋ ਜਾਣਾ। ਉਹ ਪਿੱਛੇ ਪਿਛਲੀ B-Train ਆਪਣੀ ਆ ਤੇ ਆ ਗਈ ਟਾਈਮ ਨਾਲ। ਚੱਲਦੇ ਆ, ਮਿਲਦੇ ਫਿਰ ਤੁਹਾਨੂੰ ਰੋਡ ਦੇ ਉੱਤੇ। ਇਹ ਆ ਜਿੱਦਾਂ ਚੜ੍ਹਨ ਲੱਗਾ ਵਾ ਆਪਣਾ ਫੈਰੀ ਦੇ ਉੱਤੇ, ਰਿਵਰਸ ਕਰੀ ਜਾਂਦਾ ਕਾਰਾਂ ਵਾਲਾ ਟਰੱਕ ਹੈ। ਉੱਥੇ ਸੌਖਾ ਤਾਰਨਾ, ਐਨ ਸਿੱਧਾ ਸਿੱਧਾ ਤਾਰ ਲੈਣਾ ਇਹਨੇ। ਉਹ ਦੋ ਡੈਕ ਹੁੰਦੇ ਆ ਤੇ ਉੱਪਰਲੇ ਡੈਕ ਤੇ ਆ ਜਿਹੜਾ ਟਰੱਕ ਥੋੜ੍ਹਾ ਔਖਾ ਹੋ ਜਾਂਦਾ ਵਾ, ਥੱਲੇ ਵਾਲੇ ਤੇ ਸੌਖਾ ਵਾ। ਇਹ ਰਿਵਰਸ ਕਰਕੇ ਲਾ ਲੈਣਾ। ਹਾਂਜੀ, ਆਹ ਜਿਹੜੀ ਹਿੱਲ ਉਤਰਦੇ ਆ ਨਾ, ਇਹ ਟਰਾਂਸਮਿਸ਼ਨ ਗੁਲੀ ਆ, ਜਿਹੜਾ ਕਿ ਆਪਣਾ ਇਹਨੇ ਥੋੜ੍ਹੇ ਕੁ ਸਾਲ ਪਹਿਲਾਂ ਹੀ ਚਲਾਇਆ ਵਾ, ਬਾਈਪਾਸ ਕੀਤਾ ਵਾ, ਟਾਕੀ ਦੇ ਵਿੱਚੋਂ ਬਾਈਪਾਸ ਕੀਤਾ ਵਾ ਤੇ ਬਹੁਤ ਜਾਣੀ ਕਿ ਸਟੀਪ ਡਾਊਨ ਹਿੱਲ ਆ ਇਹ। ਇਹਦੇ ਅੱਗੇ ਜਾ ਕੇ ਇਹਨਾਂ ਨੇ ਉਹ ਰਨਵੇ ਜਿੱਦਾਂ ਕੈਨੇਡਾ ਅਮਰੀਕਾ ਦੇ ਵਿੱਚ ਬਣਾਇਆ ਵਾ ਹੁੰਦਾ ਨਾ ਵੀ ਟਰੱਕ ਦੇ ਬ੍ਰੇਕ ਜਾਂ ਜ਼ਿਆਦਾ ਗਰਮ ਹੋ ਜਾਂਦੇ ਆ ਲੈਦਰ, ਜਾਂ ਜਦੋਂ ਵੀ ਆ ਵੀ ਨਾ ਟਰੱਕ ਬ੍ਰੇਕ ਨਹੀਂ ਲੈਂਦੇ, ਉਦੋਂ ਫਿਰ ਉਹ ਰੈਂਪ ਜਿਹਾ ਬਣਾਇਆ ਹੁੰਦਾ ਵਾ ਉੱਦਾਂ ਦਾ, ਤੇ ਉਹ ਬਣਾਇਆ ਹੋਵੇ। ਇੱਥੇ ਲਿਖਿਆ ਰਨਵੇ ਵਹੀਕਲ ਰੈਂਪ। ਇਹ ਤੇ ਦੋ ਵਾਰ ਪੁਲਿਸ ਵਾਲਿਆਂ ਨੇ ਜਿਵੇਂ ਉਹ ਬਜਰੀ ਦੇ ਵਿੱਚ ਖੜ੍ਹੇ ਤੇ ਨਾ ਸਪੀਡ ਸਕੈਨ ਕਰਦੇ ਸੀ ਉੱਥੇ ਕਿ ਜੇ ਜੇ ਉਹ ਗੱਡੀ ਚਲਾਉਣ ਲੱਗੇ ਤੇ ਉਹਦੇ ਵਿੱਚ ਦੋ ਵਾਰੀ ਫਸ ਗਏ। ਖਬਰਾਂ ਆਈਆਂ ਸੀ ਇੱਦਾਂ ਦੇ ਇੱਥੋਂ ਦੇ ਅਖਬਾਰ ਆ ਜਿਹੜਾ ਐਨਜੈਡ ਹਲ ਦੇ ਵਿੱਚ ਆ, ਇਹਦੇ ਵਿੱਚ ਫਸ।
ਹਾਂਜੀ, ਇਹ ਆ ਗਏ ਆਪਾਂ ਡੈਜ਼ਰਟ ਰੋਡ ਦੇ ਉੱਤੇ। ਜਿਹੜਾ ਡੈਜ਼ਰਟ ਰੋਡ ਹੈ, ਇਹ ਹੈਗਾ ਵਾ ਜਿੱਦਾਂ ਕੱਲ੍ਹ ਵਾਲੀ ਵੀਡੀਓ ਜਿਹੜਾ ਤੁਹਾਨੂੰ ਦੱਸਿਆ ਸੀ ਨਾ, ਕੱਲ੍ਹ ਦਿਨ ਆਪਾਂ ਇਹ ਉੱਧਰ ਦੀ ਆ ਨੈਸ਼ਨਲ ਪਾਰਕ ਵਾਲੇ ਪਾਸੇ ਦੀ। ਇਹ ਜਦੋਂ ਇਹ ਬੰਦ ਹੋ ਜਾਂਦਾ ਵਾ, ਇੱਥੇ ਸਨੋ ਪੈਂਦੀ ਜ਼ਿਆਦਾ, ਜਦੋਂ ਸਨੋ ਪੈਂਦੀ ਉਦੋਂ ਇਹ ਬੰਦ ਕਰ ਦਿੰਦੇ ਇਹਨੂੰ। ਫਿਰ ਉਹ ਨੈਸ਼ਨਲ ਪਾਰਕ ਵਾਲੇ ਪਾਸੇ ਦੀ ਆਉਣਾ ਪੈਂਦਾ, ਉੱਧਰ ਵੀ ਪੈਂਦੀ, ਉੱਧਰ ਥੋੜ੍ਹੀ ਪੈਂਦੀ ਆ, ਅਤੇ ਇਹ 'ਤੇ ਥੋੜ੍ਹੀ ਜ਼ਿਆਦਾ ਪੈ ਜਾਂਦੀ ਹੈ, ਬੰਦ ਕਰ ਦਿੰਦੇ ਆ। ਆਹ ਤੁਸੀਂ ਵੇਖਦੇ ਆ ਇੱਥੇ ਤਾਰ ਜਿਹੀ ਪਿਘਲੀ ਜਿੱਦਾਂ ਇੱਦਾਂ ਆ ਨਿਸ਼ਾਨ ਜਿਹੇ ਲੱਗਦੇ ਹੁੰਦੇ ਆ, ਜ਼ਿਆਦਾ ਇੱਦਾਂ ਹੀ ਆ। ਅਤੇ ਆਹ ਹੁਣ ਵੀ ਊਂ ਗਰਮੀਆਂ ਦਾ ਟਾਈਮ ਆ, ਇੱਥੇ ਅੱਠ ਡਿਗਰੀ ਆ ਟੈਂਪਰੇਚਰ ਆ ਜਿਹੜਾ, ਅਤੇ ਦੁਪਹਿਰੇ ਪੂਰੀ ਗਰਮੀ ਹੁੰਦੀ ਆ ਆਸ ਪਾਸ ਆਮ ਸ਼ਹਿਰਾਂ 'ਚ, ਜਿੱਦਾਂ ਵੈਲਿੰਗਟਨ ਜਾਂ ਆਕਲੈਂਡ ਲਾ ਲਈਏ, ਅਤੇ ਇੱਥੇ ਆਪਣਾ ਅੱਠ ਡਿਗਰੀ ਹੁਣ ਸ਼ੋਅ ਕਰ ਰਿਹਾ। ਵੀ ਰੋਡ ਥੋੜ੍ਹਾ ਜਿਹਾ ਵਿੱਚ ਵਿੱਚ ਇੱਦਾਂ ਦੇ ਮੋੜ ਆਉਂਦੇ ਗੰਦੇ ਜੇ ਤਿੰਨ ਚਾਰ, ਜਿਹਨਾਂ ਨੂੰ ਸਿਸਟਰਸ ਕਹਿੰਦੇ ਆ, ਉਹ ਵੀ ਤੁਹਾਨੂੰ ਅੱਗੇ ਚੱਲ ਕੇ ਵਿਖਾਉਂਦੇ ਆ। ਉਹ ਥੋੜ੍ਹੇ ਖਤਰਨਾਕ ਆ। ਉੱਥੇ ਆ ਪਿਛਲੇ ਤੋਂ ਪਿਛਲੇ ਹਫ਼ਤੇ ਹੀ ਇੱਕ ਦਾ ਐਕਸੀਡੈਂਟ ਹੋ ਗਿਆ ਰਿਹਾ ਬਾਈ, ਆਪਣਾ ਟਰੱਕ ਐਂਡ ਟ੍ਰੇਲਰ ਸੀ ਡੇਲੀ ਫਰੇਟ ਦਾ, ਉਹ ਸਿੱਧਾ ਲੰਘ ਗਿਆ ਅਤੇ ਮੋੜ ਮਾੜ ਤੋਂ ਮੁੜਿਆ ਨਹੀਂ, ਪਤਾ ਨਹੀਂ ਕਿਹੜੇ ਤਰੀਕੇ ਨਾਲ ਬਾਈ ਦਾ ਸਿੱਧਾ ਲੰਘ ਗਿਆ। ਅਤੇ ਉਹਦੇ ਵਿੱਚ ਡੀ ਜੀ ਸੀਗਾ ਤਿੰਨ ਹਜ਼ਾਰ ਕਿੱਲੋ, ਉਹ ਤਿੰਨ ਟਨ, ਉਹਦੇ ਕਰਕੇ ਇਹਨਾਂ ਨੇ ਬੰਦ ਰੱਖਿਆ ਵਾਹਵਾ ਟਾਈਮ ਰੋਡ। ਅਤੇ ਹੈ ਥੋੜ੍ਹਾ ਜਿਹਾ ਰਿਸਕੀ ਹੈ, ਪਰ ਠੀਕ ਹੈ, ਬੰਦਾ ਹਿਸਾਬ ਨਾਲ ਚੱਲੇ ਤਾਂ। ਹਾਂਜੀ, ਆਹ ਇੱਥੇ ਹੁਣ ਲਿਖਿਆ ਆਇਆ ਸਲੋ ਵਹੀਕਲ ਵੇ ਇੱਦਾਂ ਕਰਕੇ, ਅਤੇ ਆਹ ਹੈਗੀ ਆ ਸਲੋ ਵਹੀਕਲ, ਜਿੱਦਾਂ ਹਿੱਲ ਪੈ ਜਾਂਦੀ ਆ। ਅਤੇ ਆਹ ਵੇਖ ਲਓ ਹੁਣ ਕਿੰਨੀ ਕੁ ਚੌੜੀ ਹੈ ਅਤੇ ਇੱਥੋਂ B-Train ਜਾਂ ਟਰੱਕ ਐਂਡ ਟ੍ਰੇਲਰ ਜਾਂਦਾ, ਪਰ ਲੋਕੀ ਛੋਟੀ ਵੀ ਬਹੁਤ ਆ। ਵੇਖਿਓ ਹੁਣੇ ਹੀ ਆ ਗੱਲ ਕਰਦੇ ਲ ਮੁੱਕ ਜਾਣੀ ਆ। ਲੋਕੀ ਕਾਹਲੀ ਬਹੁਤ ਕਰਦੇ ਇੱਥੇ, ਐਕਸੀਡੈਂਟ ਦਾ ਇਹ ਵੀ ਕਾਰਨ ਆ, ਇੱਥੇ ਮੁੱਕ ਗਈ ਆ ਲੋ। ਅਤੇ ਕਾਹਲੀ ਬਾਹਲੀ ਕਰਦੇ ਆ ਅਤੇ ਇਹਦੇ ਕਰਕੇ ਥੋੜ੍ਹਾ ਜਿਹਾ ਹੁੰਦਾ ਵਾ ਵੀ ਜਿਹੜੇ ਐਕਸੀਡੈਂਟ ਦੇ ਚਾਂਸ ਵੱਧ ਜਾਂਦੇ ਆ। ਆਹ ਹੁਣ ਮੋੜ ਆਈ ਆ, ਪੱਚੀ ਦਾ ਮੋੜ ਆ, ਇੱਦਾਂ ਯੂ ਟਰਨ ਹੀ ਵੱਜ ਜਾਂਦੀ ਪੂਰੀ ਯੂ। ਇਹ ਆ ਸਿਸਟਰ ਦੇ ਵਿੱਚ ਇੱਕ ਨਾ, ਜਿੱਦਾਂ ਥ੍ਰੀ ਸਿਸਟਰਸ ਆ, ਉਹਨਾਂ ਦੇ ਵਿੱਚੋਂ ਇੱਕ ਇਹ ਵੀ ਆ। ਇਹਦੇ ਕਰਕੇ ਥੋੜ੍ਹਾ ਜਿਹਾ ਤਿੰਨ ਇੱਦਾਂ ਦੇ ਮੋੜ ਜਿਹੜੇ ਥੋੜ੍ਹੇ ਜਿਹੇ ਖਤਰਨਾਕ ਆ, ਵੀ ਦੋਵੇਂ ਪਾਸਿਓਂ ਟਰੱਕ ਆਉਣਗੇ ਅਤੇ ਉਹ ਪੂਰੇ ਲੰਘਣੇ ਨਹੀਂ ਗੇ। ਹਾਂਜੀ, ਆਹ ਚੱਕਰ ਹੈ ਇੱਥੇ ਨਾ, ਇੱਥੇ ਇਹਦੇ ਇਹਦੇ ਕਰਕੇ ਇਹਨੂੰ ਰਿਸਕੀ ਕਹਿੰਦੇ ਰੋਡ ਨੂੰ। ਹਾਂਜੀ, ਆਹ ਆਪਾਂ ਲੱਗੇ ਇੱਥੇ ਬ੍ਰੇਕ ਲੈਣ ਲੱਗੇ ਸੀ। ਆਹ ਵੇਖ ਸਕਦੇ B-Train, ਆਹ ਪਿੱਛੇ ਲਾਈਟਾਂ ਜਗਦੀਆਂ ਅਤੇ ਆਹ ਅੱਗੋਂ ਆ ਇੱਦਾਂ ਇਹਦੀਆਂ ਲਾਈਟਾਂ। ਉਹ ਜਿਹੜੇ ਰਾਤ ਨੂੰ ਲਾਈਟਾਂ ਮਾਰਦੇ ਇੱਕ ਦੂਜੇ ਨੂੰ, ਉਹ ਵੀ ਤੁਹਾਨੂੰ ਵਿਖਾਉਂਦੇ ਅੱਗੇ ਨਾ। ਆਹ ਹੁਣ ਅੱਗੇ ਨਾਲ ਵਿਖਾਉਂਦੇ ਇੱਥੇ ਲਾ ਕੇ ਵੀ ਕਿੱਦਾਂ ਚੱਲਦਾ ਕੰਮ ਇਹ।
ਇੱਦਾਂ ਕਰਕੇ ਆਈ ਰਾਤ ਨੂੰ ਨਾ ਫਿਰ ਸਾਰੇ ਟਰੱਕਾਂ ਟਰੁੱਕਾਂ ਵਾਲੇ ਇੱਕ ਦੂਜੇ ਨੂੰ ਜਿੱਦਾਂ ਹੈਲੋ ਹਾਈ ਕਰਦਾ ਬੰਦਾ, ਇੱਦਾਂ ਕਰਕੇ ਇੱਦਾਂ ਰਾਹ ਭਜਾਉਂਦੇ ਆਏ ਆ। ਇੱਦਾਂ ਵਿੱਚ ਸੁੱਚ ਲੱਗੀ ਹੁੰਦੀ ਆ, ਫਲਿੱਕਰ ਕਹਿ ਦਿੰਦੇ ਇਹਨੂੰ। ਇੱਦਾਂ ਕਰਕੇ ਆ ਵੀ ਇੱਕ ਦੂਜੇ ਨੂੰ ਹੈਲੋ ਹਾਈ ਕਰ, ਵਿੱਚ ਵੀਡੀਓ ਜੋੜਾਂਗੇ ਤੇ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਇੱਦਾਂ ਕਰਕੇ ਆ। ਹਾਂਜੀ, ਇੱਕ ਆਹ ਮੋੜ ਆ ਜਿਹੜਾ ਆਪਣਾ ਟਰੰਗੀ ਤੋਂ ਟਾਪੂ ਵੱਲ ਜਾਂਦਿਆਂ ਨੂੰ ਆਉਂਦਾ, ਇਹਨੂੰ ਵਿੱਚ ਬੋਲਣਾ ਪੈਂਦਾ, ਆਰਟੀ ਜਿਹੜੀ ਲੱਗੀ ਹੁੰਦੀ ਨਾ ਸਾਰੇ ਟਰੱਕਾਂ 'ਚ ਸੁਣ ਜਾਂਦੀ ਆ, ਤੇ ਉਹਦੇ ਨਾਲ ਫਿਰ ਦੱਸਣਾ ਪੈਂਦਾ ਵੀ ਅੱਗੋਂ ਕੋਈ ਟਰੱਕ ਆਉਂਦਾ, ਫਿਰ ਰੁਕਣਾ ਪੈਂਦਾ ਵਾ। ਜਿਵੇਂ ਤੇ ਖੱਬੇ ਹੱਥ ਲੇਕ ਆ, ਹੁਣ ਹਨੇਰਾ ਕਰਕੇ ਦਿਖਦੀ ਨਹੀਂ ਗੀ। ਨਿਊਜ਼ੀਲੈਂਡ ਦੀ ਸਾਰਿਆਂ ਨਾਲੋਂ ਵੱਡੀ ਲੇਕ ਆ, ਪਾਣੀ ਦੇ ਕੰਢੇ ਕੰਢੇ ਆ ਰੋਡ ਹੈ। ਤੇ ਇਹ ਜਿਹੜੀ ਲੇਕ ਹੈ, ਕਹਿੰਦੇ ਸਿੰਗਾਪੁਰ ਜਿਹੜਾ ਦੇਸ਼ ਹੈ ਉਹਦੇ ਨਾਲੋਂ ਵੱਡੀ ਹੈ ਇਹ ਲੇਕ। ਵੇਖ ਲਓ, ਸਿੰਗਾਪੁਰ ਦੇਸ਼ ਛੋਟਾ ਬਹੁਤ ਹੈ ਤੇ ਜਾਂ ਲੇਕ ਵੱਡੀ ਵਾਲੀ ਹੈ। ਸਾਰਾ ਰਾਹ ਇੱਦਾਂ ਹੀ ਆ, ਇੰਨਾ ਕੁ ਨਾ ਟੋਟਾ ਜਿਹਾ ਜਿਹੜਾ ਦੋ ਤਿੰਨ ਪੁਆਇੰਟ ਆ ਜਿੱਥੇ ਬੋਲੇ ਬਿਨਾਂ ਲੰਘ ਨਹੀਂ ਸਕਦੇ। ਜਿੱਦਾਂ ਦੋ ਯੂਨਿਟਾਂ ਜਿਹੜੀਆਂ ਹੁੰਦੀਆਂ ਵਾ ਉਹ ਆਪਸ 'ਚ ਲੱਗ ਜਾਂਦੀਆਂ, ਹੋ ਸਕਦਾ ਕਈ ਵਾਰ ਲੱਗੀਆਂ ਵੀ ਹੋਣ ਅੱਗੇ। ਜਿੱਦਾਂ ਆਪਾਂ ਹੁਣ ਨਾਰਥ ਬਾਊਂਡ ਜਾ ਰਹੇ ਹਾਂ, ਇਹ ਆ ਤੀਜਾ ਪੁਆਇੰਟ ਆ ਗਿਆ ਜਿਹੜਾ ਜੇ ਸਾਊਥ ਵੱਲੋਂ ਆਈਏ ਨਾਰਥ ਨੂੰ ਜਾਈਏ, ਪਹਿਲਾਂ ਉਹਨੂੰ ਬੁੱਲੀ ਪੁਆਇੰਟ ਕਹਿੰਦੇ ਆ, ਅਤੇ ਵਿਚਾਲੇ ਵਾਲਾ ਜਿਹੜਾ ਬਹੁਤ ਵੱਡਾ ਵਾ ਉਹਨੂੰ ਕੋਈ ਲੋੜ ਨਹੀਂ ਹੁੰਦੀ ਬੋਲਣ ਦੀ, ਇਹਨੂੰ ਕਹਿੰਦੇ ਆ ਟੋਕੀ ਪੁਆਇੰਟ। ਜਿਵੇਂ ਹੁਣ ਮੈਂ ਇਹ ਤੋਂ ਪਹਿਲਾਂ ਬੋਲਿਆ ਸੀ north bound talkie point times one, ਜੇ ਜਿੰਨੀਆਂ ਟਰੱਕ ਯੂਨਿਟਾਂ ਹੈਗੀਆਂ ਉਸ ਹਿਸਾਬ ਨਾਲ ਗਾਂਹ ਵਾਲੇ ਬੰਦੇ ਨੂੰ ਬਸ ਪਤਾ ਲੱਗ ਜੇ ਕਿ ਵੀ ਅੱਗੋਂ ਟਰੱਕ ਆ ਰਿਹਾ ਵਾ, ਤੇ ਉਹ ਫਿਰ ਹੌਲੀ ਜਾਂ ਖੜ੍ਹ ਜਾਂਦੇ ਆ। ਅਤੇ ਕੋਈ ਕਿਸੇ ਤਰੀਕੇ ਨਾਲ ਵੀ ਇਹ ਗੱਲ ਇਹ ਆ, ਉਹਨਾਂ ਨੂੰ ਸਮਝਾਉਣਾ ਵਾ ਵੀ ਨਾਰਥ ਬਾਊਂਡ ਜਾ ਰਹੇ ਆ ਕਿ ਸਾਊਥ ਬਾਊਂਡ। ਜਦੋਂ ਮੈਂ ਆਕਲੈਂਡ ਵੱਲ ਨੂੰ ਜਾ ਰਹੇ ਉੱਪਰ ਵੱਲੋਂ, ਸਾਊਥ ਵੱਲੋਂ ਭਾਵੇਂ ਕਿਤੋਂ ਵੀ, ਉਦੋਂ ਫਿਰ ਨਾਰਥ ਬਾਊਂਡ, ਅਤੇ ਜਦੋਂ ਆਕਲੈਂਡ ਤੋਂ ਜਾਂ ਇੱਧਰੋਂ ਟਾਪੂ ਵੱਲੋਂ ਟਰੰਗੀ ਵੱਲ ਨੂੰ ਜਾ ਰਹੇ ਆ, ਵੈਲਿੰਗਟਨ ਵੱਲੋਂ, ਉਦੋਂ ਸਾਊਥ ਬਾਊਂਡ। ਆ ਗੱਲ ਮੇਨ ਆ ਵੀ ਜਿਹੜਾ ਪਹਿਲਾਂ ਪਹੁੰਚ ਗਿਆ ਉਹਨੇ ਗੱਲ ਸਮਝਾਉਣੀ ਆ ਅਤੇ ਅਗਲਾ ਫਿਰ ਰੁਕ ਜਾਂਦਾ। ਵੀ ਇਹ ਚੀਜ਼ ਦਾ ਇੱਥੇ ਫਾਇਦਾ ਬਹੁਤ ਆ, ਨਹੀਂ ਤਾਂ ਇਹ ਟਰੱਕ ਲੱਗਦੇ ਵੀ ਬਹੁਤ ਆ ਇੱਥੇ। ਜਿਵੇਂ ਇੱਕ ਬਾਈ ਸੀਗਾ ਆਪਣਾ, ਉਹ ਲਿਨ ਫੋਕਸ ਚਲਾਉਂਦਾ ਹੁੰਦਾ ਸੀ, ਉਹਦੇ ਉਹਦੇ ਟਰੱਕ 'ਚ ਮਾਰਿਆ ਸੀ ਕਿਸੇ ਗੋਰੇ ਨੇ। ਉਹ ਇਹਦੇ ਕੋਲ truck and trailer C, truck and trailer ਫਿਰ ਵੀ ਲਾਈਨ 'ਚ ਮੁੜ ਜਾਂਦਾ। ਉਹ ਬਾਈ ਦਾ ਗਾਂਹ ਜਿਹੜਾ ਅੱਗੇ ਗੋਰਾ ਆਇਆ, ਉਹਦੇ ਕੋਲ ਸੈਮੀ ਸੀਗਾ, ਉਹਨੇ ਵੇਖਿਆ ਹੀ, ਰੁਕਿਆ ਨਹੀਂ, ਲਾਈਟਾਂ ਲੂਟਾਂ ਸ਼ੀਸ਼ਾ ਸਾਰਾ ਸਾਈਡ ਵਾਲਾ ਸਾਰਾ ਚੱਕਦਾ ਉਹਦਾ। ਅਤੇ ਉਹ ਇਹ ਚੀਜ਼ ਵੀ ਹੋ ਜਾਂਦੀ ਕਈ ਵਾਰ। ਅਤੇ ਆਹ ਖੱਬੇ ਹੱਥ ਲੇਕ ਨਾਲ ਦੀ ਨਾਲ ਚੱਲੀ ਜਾਂਦੀ, ਪਾਣੀ ਆ, ਪਰ ਹੁਣ ਹਨੇਰਿਆ ਕਰਕੇ ਦਿਖਦਾ ਨਹੀਂ ਗਾ।
ਹਾਂਜੀ, ਆਹ ਸਮਾਂ ਹੋ ਗਿਆ ਜਿਹੜਾ ਇੱਕ ਆਪਾਂ ਨਾਵਲ ਪੜ੍ਹਦੇ ਹੁੰਦੇ ਸੀ ਪੌ ਫਟਾਲੇ ਤੋਂ ਪਹਿਲਾਂ, ਉਹ ਸਮਾਂ ਆ ਗਿਆ ਵੀ ਹੁਣ ਨਾ ਪੌ ਫੁੱਟਣ ਵਾਲੀ ਹੈ ਕਿ ਅੱਗੇ ਅਸਮਾਨ ਤਾਂ ਚਿੱਟਾ ਹੋ ਗਿਆ ਵਾ। ਬਾ ਹੋਰ ਸਵਾ ਪੰਜ, ਸਾਢੇ ਪੰਜ ਹੋ ਗਏ ਐ ਤੇ ਦਿਨ ਚੜ੍ਹਨ ਵਾਲਾ, ਤੇ ਟਾਈਮ ਲੈਪਸ ਲਾ ਕੇ ਤੇ ਹੁਣ ਤੁਹਾਨੂੰ ਵਿਖਾਉਂਦੇ ਦਿਨ ਚੜ੍ਹਦਾ ਵੀ ਬਹੁਤ ਸੋਹਣਾ ਲੱਗਦਾ, ਜਿੱਦਾਂ ਨਾ ਸਵੇਰ ਦਾ ਦਿਨ ਹੋਵੇ, ਜਿੱਦਾਂ ਹਰੇ ਵਾਹੀ ਕਰਕੇ ਤੇ ਜਿੱਦਾਂ ਆਪਣੇ ਪਿੰਡਾਂ 'ਚ ਹੁੰਦਾ ਵਾ ਸਵੇਰ ਦਾ ਟਾਈਮ ਆ, ਜਦੋਂ ਪੱਠੇ ਲੈਣ ਜਾਂਦੇ ਆ ਜਾਂ ਸਵੇਰੇ ਉਹ ਸੈਰ ਕਰਦਾ ਉਦੋਂ ਦੇਖਦਾ ਨਾ ਦਿਨ ਚੜ੍ਹਦਾ ਗਰਮੀਆਂ ਦੇ ਵਿੱਚ, ਜਮਾਂ ਹੀ ਉੱਦਾਂ ਹੀ ਹੈ ਪੂਰਾ। ਆ ਹੁਣ ਤੁਹਾਨੂੰ ਇੱਥੇ ਲਾ ਕੇ ਵਿਖਾਵਾਂਗੇ, ਜੇ ਅੱਗੇ ਵੀਡੀਓ ਬਣਾਉਂਦੇ ਆ, ਜੇ ਵਧੀਆ ਬਣੀ ਤਾਂ ਤੁਹਾਨੂੰ ਵਿਖਾਵਾਂਗੇ। ਨਿਊਜ਼ੀਲੈਂਡ ਭੇਡਾਂ ਵੱਲੋਂ ਇੰਨਾ ਮਸ਼ਹੂਰ ਹੈ ਕਿ ਤੁਸੀਂ ਸਾਰੇ ਸੁਣਿਆ ਹੀ ਹੋਣਾ ਵੀ ਭੇਡਾਂ ਬਿਨੇ ਹਰੀ ਨੇ ਵੀ ਆਪਣੇ ਪਿੱਛੇ ਜਿਹੇ ਮਜ਼ਾਕ ਕੀਤਾ ਸੀਗਾ ਵੀ ਇੱਕ ਬੰਦੇ ਨੂੰ ਕਿੰਨੀਆਂ ਚਾਲੀ ਚਾਲੀ ਭੇਡਾਂ ਹੁੰਦੀਆਂ। ਭੇਡਾਂ ਨੂੰ ਵੇਖਦੇ ਇਹਨਾਂ ਨੇ ਵੀ ਭੇਡਾਂ ਦੇ ਬੁੱਤ ਕਿੱਡਾ ਤਕੜਾ ਬਣਾਇਆ ਹੋਵੇ। ਇਹ ਟਰਾਊ ਹੈ, ਇੱਕ ਛੋਟਾ ਜਿਹਾ ਪਿੰਡ ਆ, ਤੁਸੀਂ ਸੱਜੇ ਹੱਥ ਵੇਖਦੇ ਹੋਣੇ ਆ। ਆ ਦੋ ਭੇਡਾਂ ਬਣਾਈਆਂ, ਭੇਡੂ ਭੇਡਾਂ ਤੇ ਉਹ ਕੁੱਤਾ ਬਣਾਇਆ ਪਰਲੇ ਹੱਥ, ਜੇ ਸੱਜੇ ਹੱਥ ਦੇਖਦਾ ਨਾ ਚਿੱਟੇ ਜਿਹੇ ਵੱਡੇ ਵੱਡੇ, ਵੀ ਕੁੱਤੇ ਹੱਕ ਕੇ ਲੈ ਜਾਂਦੇ ਭੇਡਾਂ ਨੂੰ। ਇੰਨਾ ਮਸ਼ਹੂਰ ਆ, ਇਹਨਾਂ ਨੇ ਏਡੀਆਂ ਏਡੀਆਂ ਭੇਡਾਂ ਹੀ ਬਣਾ ਛੱਡੀਆਂ ਇੱਥੇ। ਹਾਂਜੀ, ਹੁਣ ਆਪਾਂ ਫੜਨੀ ਹੈ ਕੌਫੀ। ਇਹ ਹੈਗਾ ਆਪਣਾ ਜਿਹੜਾ ਮਨ ਪਸੰਦੀਦਾ ਪੰਪ, ਇਹਦੇ ਕੌਫੀ ਬਹੁਤ ਸਵਾਦ ਬਣਾਉਂਦੇ, ਜਿਹੜੇ ਟਾਈਮ ਮਰਜ਼ੀ ਆ ਜੇ ਬੰਦਾ, ਆ ਨਿਰਾਸ਼ ਨਹੀਂ ਬਣਾਉਂਦੇ, ਆ ਨਿਰਾਸ਼ ਨਹੀਂ ਕਰਨਗੇ ਕਿਸੇ ਨੂੰ, ਕੌਫੀ ਦੇ ਵੱਟ ਕੱਢ ਦੇਣਗੇ। ਪੰਪ ਤੇ ਅੱਤ ਕਰਾ ਦਿੰਦੇ ਬੰਦੇ ਜਿਹੜੇ ਵੀ ਹੈ ਨਾ। ਆ ਕਾਫੀ ਟਾਈਮ ਬਾਅਦ ਆਏ ਇੱਥੇ ਨਾ, ਹੁਣ ਸੋਹਣਾ ਵਾ, ਜਿਵੇਂ ਸਵੇਰ ਦਾ ਟਾਈਮ ਹੈ, ਕੁਆਇਟ ਜਿਹਾ ਵਾ ਤੇ ਬਹੁਤ ਸੋਹਣਾ ਵਾ। ਜਿੱਦਾਂ ਇੱਥੇ ਨਾ ਹੈ ਇੱਕ ਪੰਪ ਬਾਹਰ ਬਾਹਰ ਬਣਿਆ ਵਾ ਤੇ ਇੱਥੇ ਇਹਨਾਂ ਨੇ ਬਹਿਣ ਨੂੰ ਵੀ ਬਣਾਇਆ ਵਾ। ਆਹ ਤੁਸੀਂ ਵੇਖਣਾ ਇਹ ਆ ਆਵੇ ਜਦੋਂ ਮੋੜ ਮੁੜਿਆ ਨਾ, ਇਹ ਇੱਥੇ ਬਹਿ ਬੂ ਕੇ ਕਈ ਵਾਰ ਫੈਮਿਲੀ ਲੰਚ ਲੁੰਚ ਕਰਦੇ ਆ, ਆਪਦਾ ਬ੍ਰੇਕਫਾਸਟ। ਵਧੀਆ ਸਿਸਟਮ ਬਣਾਇਆ ਇਹਨਾਂ ਨੇ। ਪੰਪ ਵੀ ਬਹੁਤ ਵਧੀਆ। ਜੇ ਇੱਧਰ ਨੂੰ ਆਏ ਨਾ ਕਿਤੇ, ਕੈਂਬਰੇਜ ਆ ਇਹ, ਹਾਲ ਟਾਪੂ ਵੱਲ ਨੂੰ, ਕੈਂਬਰੇਜ ਵੱਲ ਨੂੰ ਜਦੋਂ ਲੰਘਦੇ ਟੱਪਦੇ ਨਾ ਕਿਤੇ, ਜੇ ਕੋਈ ਵੀਰ ਭਰਾ ਇੱਧਰ ਨੂੰ ਆਇਆ ਜ਼ਰੂਰ ਰੋਕ ਕੇ ਜਾਵੇ। ਕੌਫੀ ਕੂਫੀ ਵੱਲੋਂ ਤਾਂ ਵੱਟ ਕੱਢ ਦਿੰਦੇ ਆ। ਹਾਂਜੀ, ਕੌਫੀ ਤੇ ਆਪਾਂ ਸਪਿਨਚ ਰੋਲ ਲੈ ਲਿਆ ਵਾ ਇੱਥੋਂ ਪੰਪ ਤੋਂ। ਆਹ ਤੁਹਾਨੂੰ ਵਿਖਾ ਦਈਏ ਇੱਧਰੋਂ, ਉਹ ਪਿੱਛੇ ਪੰਪ ਹੈ। ਇੱਥੋਂ ਚੱਲਦੇ ਆ, ਪੌਣੇ ਕੁ ਦੋ, ਦੋ ਘੰਟੇ ਦੀ ਵਾਟ ਹੈ ਇੱਥੋਂ। ਟ੍ਰੈਫਿਕ ਦਾ ਵੇਖੋ ਕੀ ਸਿਸਟਮ ਹੈ। ਚਲੋ ਅੱਗੇ ਵਿਖਾਉਂਦੇ ਤੁਹਾਨੂੰ।
ਹਾਂਜੀ, ਕਾਫੀ ਜੱਦੋ ਜਹਿਦ ਤੋਂ ਬਾਅਦ ਆਪਾਂ ਪਹੁੰਚ ਗਏ ਆਕਲੈਂਡ ਦੇ ਵਿੱਚ। ਤਕਰੀਬਨ ਕੱਲ੍ਹ ਪਰਸੋਂ ਸ਼ਾਮੀ ਆਪਾਂ ਤੁਰੇ ਸੀ ਤੇ ਆ ਸਵੇਰ ਦੇ ਸਵਾ ਕੁ ਅੱਠ ਵਜੇ ਦਾ ਟਾਈਮ ਹੈ। ਉਹ ਸੜਕ 'ਤੇ ਟ੍ਰੈਫਿਕ ਜਮਾਂ ਨਹੀਂ, ਛੁੱਟੀਆਂ ਦਾ ਟਾਈਮ ਆ ਤੇ ਪੂਰੇ ਵੀ ਵਧੀਆ ਪਹੁੰਚੇ, ਕੋਈ ਟ੍ਰੈਫਿਕ ਨਹੀਂ ਮਿਲਿਆ ਆਪਾਂ ਨੂੰ, ਨਹੀਂ ਤਾਂ ਆਹ ਟਾਈਮ ਦਾ ਫੁੱਲ ਟ੍ਰੈਫਿਕ ਹੁੰਦਾ ਬੰਪਰ ਟੂ ਬੰਪਰ। ਤੇ ਆਹ ਲੋ ਲੈ ਲਿਆ ਐਗਜ਼ਿਟ, ਆਹ ਉਹੀ ਐਗਜ਼ਿਟ ਹੈ ਜਿੱਥੇ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਸ਼ਾਇਦ ਜਿਹੜੇ ਉਹ ਵਿਖਾਵਾਂਗੇ, ਉਹ ਜਿੱਥੇ ਸਟੰਟ ਕਰਾਉਂਦਾ ਡਰਟ ਬਾਈਕ ਜੇ ਵਾਲਾ ਚੋਬਰ ਅੱਗੇ ਸਟੰਟ ਕਰਾਉਂਦਾ ਆਪਣੇ, ਉਹ ਵੀ। ਹਾਂਜੀ, ਆਪਾਂ ਪਹੁੰਚ ਗਏ ਆਕਲੈਂਡ, ਜਿੱਦਾਂ ਤੁਹਾਨੂੰ ਦਿਖਾਇਆ ਵਾ। ਤੇ ਹੁਣ ਬਸ ਇੱਥੇ ਟਰੱਕ ਪਾਰਕ ਹੀ ਕਰਨਾ ਆਪਾਂ, ਕੋਈ ਕਰਟਨ ਵੀ ਨਹੀਂ ਖੋਲ੍ਹਣੇ, ਆਪੇ ਹੀ ਉਹਨਾਂ ਨੇ ਖਾਲੀ ਕਰ ਲੈਣਾ ਜਿੰਨਾ ਕੁ ਲੋਡ ਵਿੱਚ ਹੈਗਾ ਵਾ। ਤੇ ਉਮੀਦ ਕਰਦੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਤੇ ਜਿਵੇਂ ਜਿਵੇਂ ਆਪਾਂ ਅੱਗੇ ਆਊਗਾ ਉੱਦਾਂ ਉੱਦਾਂ ਆਪਾਂ ਵੀਡੀਓ ਬਣਾਵਾਂਗੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਹੋਇਆ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਬਾਕੀ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ, ਤੇ ਆਪਾਂ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗੀ ਹੋਊਗੀ। ਤਦ ਤੱਕ ਲਈ ਧੰਨਵਾਦ।